ਹੈਲੋ। ਸਾਡੇ ਅੱਜ ਦੇ ਮੁੱਖ ਮਹਿਮਾਨ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ ਔਰ ਬਹੁਤ ਜਲਦ ਸਾਡੇ ਕੋਲ ਸਟੇਜ ਤੇ ਆਉਣ ਵਾਲੇ ਨੇ। ਮੈਂ ਸਾਰੇ ਆਏ ਹੋਏ ਨਗਰ ਨਿਵਾਸੀਆਂ, ਬੱਚਿਆਂ ਨੂੰ, ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਉਹ ਆਪਣੀ ਆਪਣੀ ਥਾਵਾਂ ਤੇ ਬੈਠ ਜਾਣ। Great pleasure, we welcome Madam Divya, ਜਿਨ੍ਹਾਂ ਦੀ ਲਗਨ, ਅਨੁਸ਼ਾਸਨ ਅਤੇ ਦੇਸ਼ ਪ੍ਰਤੀ ਸੇਵਾ ਨੇ ਕਈਆਂ ਨੂੰ ਪ੍ਰੇਰਿਤ ਕੀਤਾ। ਸਾਡੇ ਮਾਨਯੋਗ ਮੁੱਖ ਤਮਿਲਨਾਡੂ ਦੇ ਇੱਕ ਛੋਟੇ ਜਿਹੇ ਪਿੰਡ ਸਾਲਮ ਦੇ ਜੰਮਪਲ ਹਨ। ਆਪ ਨੇ ਮੁੱਢਲੀ ਸਿੱਖਿਆ ਅਤੇ ਇੰਜੀਨੀਅਰਿੰਗ ਨੇੜਲੇ ਸ਼ਹਿਰ ਤਹਿਸੀਲਦਾਰ ਮੈਡਮ ਗੁਰਵਿੰਦਰ ਕੌਰ ਜੀ, ਤਹਿਸੀਲਦਾਰ ਜੀ ਨੂੰ, ਸ਼੍ਰੀ ਅਕਸ਼ੇ ਕੁੰਦਰਾ, ਨਾਇਬ ਤਹਿਸੀਲਦਾਰ। ਦਿਲ ਤੋਂ ਸਵਾਗਤ ਕਰਦਾ ਹਾਂ ਤੇ ਧੰਨਵਾਦ ਕਰਦਾ ਹਾਂ।
परेड आपके निरीक्षण के लिए हाजिर है श्रीमान।
ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਦਿਵਿਆ ਪੀ ਜੀ, ਐਸਡੀਐਮ ਖਰੜ, ਪਰੇਡ ਦਾ ਨਿਰੀਖਣ ਕਰਨ ਲਈ ਤਿਆਰ ਨੇ। ਝੰਡਿਆ ਤਿਰੰਗਿਆ, ਨਿਰਾਲੀ ਤੇਰੀ ਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ। ਸਾਡੇ ਅੱਜ ਦੇ ਸਨ ਤੇ ਇਹਨਾਂ ਸੁਪਨਿਆਂ